ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਆਏ ਹੋਏ ਤੇ ਬਈ ਮੋਟਰ ਕਰਨੀ ਗੇੜਾ ਮਾਰਨ, ਤੇ ਭੂਰੀ ਵੀਰਾ ਵੀ ਲੱਗਿਆ ਇੱਧਰ ਅਹ ਕਣਕ ਬੀਜਣ, ਉਹ ਵੀ ਦਿਖਾਣਾ ਤੁਹਾਨੂੰ ਮੈਂ। ਆਹ ਚੱਲ ਰਹੀ ਬਈ ਬਿਜਾਈ। ਪੁਰਾਣੇ ਹੈ ਬਈ, ਜਿਹੜਾ ਪੁਰਾਣੇ ਚੱਲਦਾ ਤਾਂ ਪਹਿਲਾਂ ਉਹ ਲੱਗਿਆ ਹੋਇਆ ਕਰਨ ਕਣਕ ਬੀਜਣ ਵਾਲੀ ਮਸ਼ੀਨ ਜਿਹੜੀ ਪੁਰਾਣੀ ਸੀ ਪਹਿਲਾਂ, ਉਹਦੇ ਕੋਲ ਲੱਗਿਆ ਹੋਇਆ ਸੀ ਉਹਨਾਂ ਨੇ। ਤੇ ਬਾਕੀ ਹੁਣ ਤਾਂ ਕੰਮ ਜਿਹਾ ਹੋ ਹੀ ਗਿਆ ਸ਼ੁਰੂ, ਤੇ ਬਾਕੀ ਆਪਾਂ ਨੇ ਬੀਜ ਦੇਣੀ ਅੱਜ ਜਾਂ ਕੱਲ੍ਹ ਨੂੰ। ਲੈ ਇਹ ਚੱਲ ਮਿੱਤਰਾ, ਐ ਨਹੀਂ ਕਰਦਾ, ਪੂਰਾ ਕੰਮ ਕਰਦਾ ਵਧੀਆ। ਲੈ ਲੈ ਬਾਕੇ ਫਿਰ ਬੀਜ ਹੁੰਦੀ ਹੁੰਦੀ ਇਹ। ਅੱਜ ਪਾਠ ਰਖਾਇਆ ਤਾਂ ਬਈ ਗੁਰਦੁਆਰਾ ਸਾਹਿਬ 'ਚ, ਤੇ ਅੱਜ ਉੱਥੇ ਵੀ ਤੇ ਗਏ ਹੋਏ, ਤੇ ਮੈਂ ਕਿਹਾ ਚੱਲ ਉਹ ਸੌਦਾ ਜਿਹਾ ਫੜਾਉਣ ਗਏ ਹੋਏ ਤੇ ਵੱਜ ਗਏ ਤੇ ਜਿਹੜੇ, ਤੇ ਫਿਰ ਆਪਾਂ ਇੱਧਰ ਨੂੰ ਆ ਗਏ। ਦਿਖਾਨਾ ਫਿਰ ਆਉਂਗਾ ਇੱਧਰ ਨੂੰ। ਹੈ ਜਗਾੜ ਵਧੀਆ ਨਾ ਬਣਾਇਆ ਹੋਇਆ। ਚੱਲ ਨਹੀਂ ਨਹੀਂ, ਇਹਨੂੰ ਇਹਨੂੰ ਬਸ ਇੱਕ ਵਾਰ ਇੱਕ ਵਾਰ ਪੰਪ ਦੇ ਦੇਵੇ ਇਹਨੂੰ ਵੀ ਟਰਬੋ ਲੱਗੀ ਵੀ ਆ ਇਹਨੇ, ਜਦੀ ਜੱਗਾ ਬਹੁਤ ਬਣ ਜਾਣਾ। ਚਾਹੇ ਪੈ- ਚਾਹੇ ਪਹਿਲਾਂ ਆਈ ਪਹਿਲਾਂ ਹਾਈਓ ਪਾਇਆ ਹੋਵੇ ਤਾਂ ਵੀ ਰੇਸ ਦੇ ਕੇ ਰੱਖਣੀ ਇਹਨੇ, ਦੱਬੀ ਓ ਆਂਦਾ। ਲੈ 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 ਦੇਖ ਕਿਆ ਕਰਦਾ। ਆ ਗਿਆ ਲੈ। ਹਾਈ ਪਾਇਆ ਹੋਇਆ ਨਾ। ਦੇਖੀ ਦੇਖੀ ਜੱਗਾ ਬੋਸੇ ਬਣੀ ਫਿਰਦਾ ਇਹ ਤਾਂ। ਕਿਆ ਹੋ ਗਿਆ? ਲੈ ਕਰ ਲੋ ਗੱਲਾਂ। ਓ ਭਾਈ ਕਿਆ ਹਾਲ ਹੈ? ਪੜੀ ਕਿਆ ਹਾਲ ਹੈ ਜੀ? ਬਈ ਲੱਗੇ ਹੋਏ ਤੇ ਕੱਖ ਵੱਢਣ ਇੱਧਰ, ਇੱਧਰ ਹੀ ਆਏ ਹੋਏ ਤੇ ਇੱਧਰ ਜਿਹੜਾ ਬਾਜਰਾ ਖੜਾ ਤਾਂ ਉਹ ਲੱਗੇ ਹੋਏ ਤੇ ਵੱਢਣ।
ਇੱਥੇ ਰਹੀ ਹੈ, ਇੱਥੇ ਰੱਖ।
ਹੈਲੋ।
ਵੱਢਣਾ ਆਏ ਹੋਏ ਤਾਂ ਹੀ ਹੈ।
ਵਰਤੇ। ਸਤਿ ਸ਼੍ਰੀ ਅਕਾਲ ਜੀ।
ਵੱਢ ਦੇ।
ਬਾਬਾ ਤੇ ਲਿਆ ਗੱਡੀ ਦੇ ਘਰ ਨੂੰ।
ਹਾਂ, ਘਰ ਨੂੰ ਲੈ ਕੇ ਆਏ ਮੈਂ।
ਹੋਰ ਕਿਆ।
ਹਾਂ, ਕੰਮ ਲੋੜ ਆ ਰੇੜੀ ਵਾਲਾ ਸਾਡਾ ਹਨਾ, ਠੀਕ ਨੀ?
ਨਹੀਂ, ਦੂਆ ਜਿਹੜਾ ਪੱਕਾ ਕੰਮ ਵਾਲਾ ਉਹ ਠੀਕ ਹੈ।
ਪੱਕੇ ਵਾਲਾ ਤਾਂ ਉਹ ਐ ਯਾਰ ਗੱਪ ਕੱਟ ਵੱਢ।
ਹੁੱਕ ਲਵਾਈ ਆ ਹੁੱਕ ਇਹਨੂੰ, ਹੁੱਕ ਮਾ ਐ ਵੱਜੀ ਜਾਂਦੀ ਐ।
ਇਹ ਵੀ ਕਰਾ ਦੂੰਗੇ ਲੋਟ।
ਨਹੀਂ, ਲੰਬਾਈ ਬਹੁਤ ਹੋ ਜਾਂਦੀ ਇਹਦੇ ਨਾਲ, ਦੇਖ ਤਾਂ ਕਿੱਥੇ ਲੰਬਾਈ ਗਈ।
ਹਾਂ।
ਚਲ ਆਇਆ ਫਿਰ ਮੋਟਰਸਾਈਕਲ ਵੀ ਕੰਮ ਦਿੰਦਾ।
ਮੋਟਰਸਾਈਕਲ ਪਰ ਆਏ ਆ ਵੀ ਘੁੰਮਣੇ ਫਿਰਨੇ ਨੂੰ ਕੰਮ ਦੇਣ ਚਿੱਕਾ। ਹੁਣ ਤੂੰ ਆ ਪਟੀਨਾ ਉਰਾ।
ਆਹ ਹੁੱਕ ਥੋੜੀ ਉਹ ਕਰਾਂ ਹੁੰਦੀ, ਛੋਟੀ ਲਵਾਉਣੀ ਸੀ ਫਿਰ, ਹਨਾ?
ਹੋਏ ਨਹੀਂ ਇਹ ਛੋਟੀ ਹੁਣ ਵੀ।
ਆ ਹੋ ਤਾਂ ਜਾਣੀ ਛੋਟੀ ਛੋਟੀ ਹੁੰਦੀ ਨਾ, ਫੇਰ ਲੋਟ ਦਾ ਕੰਮ।
ਕਰਾ ਲੂੰਗੇ ਚੱਲ ਛੋਟੀ। ਨਹੀਂ, ਬਾਡੀ ਰਖਾਣੀ ਆ ਹੁਣ, ਬਾਡੀ ਰਖਾ ਕੇ ਹੁੱਕ ਛੋਟੀ ਕਰਾ ਦੂੰਗੇ।
ਹੈਂ। ਆਹੋ।
ਨਾ ਹਿੱਲਣੀ ਨਹੀਂ ਨਾ ਵਾਸਤੇ।
ਬਸ।
ਉਹੀ ਕੰਮ ਚਾਹੀਦਾ।
ਹੁੱਕ ਵੀ ਜਿਹੜੀ ਹੁਣ ਟੇਢੀ ਰਹਿੰਦੀ ਹੈ ਪਿੱਛੇ ਨੂੰ, ਬਾਡੀ ਆ ਹਿਸਾਬ ਨਾਲ ਬਣਾਈ ਵੀ ਹੁੱਕ ਟੇਢੀ ਨਾ ਪਏ ਜਿਹੜੀ ਪਿੱਛੇ ਨੂੰ, ਸਮਝਿਆ ਗੱਲ?
ਐਂ ਕਰਨਾ, ਐਂ ਬਣਾ ਟੇਪਰ ਜੀ ਬਣਾ ਦੇਣੀ।
ਬਸ।
ਚੋਰਸੀ ਜਿਹੜੀ ਹੁੰਦੀ ਨੀ, ਪਿੱਛੇ ਤੇ ਰੇੜੀ ਸਿੱਧੀ ਰਹੇ, ਮੂਹਰੇ ਤੇ ਉਹ ਹੋਵੇ।
ਹਾਂ, ਇੱਕਣਾ ਕਰ। ਬਸ ਬਸ। ਹੋਰ ਕੀ।
ਹਾਂ।
ਮੈਨੂੰ ਮੰਗਾਈ ਹੁਣ ਪੰਜ ਚਾਰ ਦਿਨ ਚ ਨਾ, ਠੀਕ ਨੀ ਗੱਲ?
ਹਾਂ। ਉਧਰ ਕਿਆ ਬੀਜਿਆ ਹੋਇਆ ਹੁਣ?
ਕਿਤੇ
ਚ- ਚਾਰਾ ਹੁਣ ਤਾਂ ਗੰਨੇ ਦਾ ਆ ਕੇ ਚੱਲੂ ਹੈ।
ਬਹੁਤ ਪਸੀਨੇ ਹੋਣਾ ਆ, ਗੰਨੇ ਦੇ ਆ ਹੋ ਜਾਣਾ।
ਹਾਂ।
ਠੀਕ ਨੀ?
ਬਰਸੀਨ ਨੂੰ ਜਦ ਸਵੇਰ ਤੋਂ ਦੇਖਣ ਲੱਗੇ ਹੋਇਆ ਤਾਂ ਐ ਮੈਂ ਕਿਤੇ ਬਰਸੀਨ ਇਹ ਹੋਇਆ ਵੱਢਣ ਲੱਗਾ ਕਿਤੇ ਜਾ ਕੇ।
ਮੈਂ ਕਿਹਾ ਰੇਰੂ ਸਿੱਟ, ਮੈਂ ਕਿਹਾ ਰੇਰੂ ਸਿੱਟਦੀ ਏ।
ਹਾਂ।
ਹੋ।
ਹਾਂ।
ਰੇਰੂ ਸਿੱਟਦੀ ਆ ਹੁਣ ਤਾਂ ਯਾਰ।
ਚੱਲਿਆ ਹੈ ਹੁਣ?
ਮੈਂ ਹੁਣ ਚੱਲਿਆ ਮਾੜਾ ਜਿਹਾ, ਮੈਨੂੰ ਕਾਹਲੀ ਐ।
ਅੱਛਾ।
ਇੱਕ ਪਾਣੀ ਦੇਖਣਾ, ਇੱਕ ਗੱਗਾ ਬੁਲਾਉਂਦਾ ਮੈਨੂੰ।
ਹਾਂ।
ਹੋ।
ਅੱਛਾ।
ਤੂੰ ਭਰੀ ਅੰਦਰ ਸਿੱਟਦੀ ਬਸ।
ਅੰਦਰ ਸਿੱਟ ਜੂੰਗਾ।
ਆਹੋ, ਅੰਦਰ ਸਿੱਟਦੀ ਤਾਂ ਹੁਣ ਕੋਈ ਕੰਮ ਨਹੀਂ।
ਚੱਲ ਚੰਗਾ ਜੀ ਬਾਈ।
ਠੀਕ ਹੈ।
ਆਪਾਂ ਹੀਰੇ ਨੂੰ ਹੁਣ ਪਾਣੀ ਪੂਣੀ ਪਾਤਾ, ਕੱਖ ਕੁੱਖ ਵੱਢ ਲਿਆਂਦੇ ਤੇ। ਚੱਲ ਹੀਰਿਆ, ਰਿਸ਼ਤੇਦਾਰ ਆਏ ਹੋਏ ਬਾਈ। ਹੀਰਿਆ ਕਿੱਦਾਂ ਫਿਰ ਰਿਸ਼ਤੇਦਾਰ? ਰਿਸ਼ਤੇਦਾਰ ਇਕੱਲਾ ਹੀ ਆਉਂਦਾ, ਦੂਆ ਮੈਂਬਰ ਕਿੱਥੇ ਹੈ? ਉਹ ਨਾ ਮਨਿੰਦਰ, ਦੂਆ ਰਿਸ਼ਤੇਦਾਰ ਤੈਂ ਕਿਤੇ ਕਸਾਈ ਉਹਦੇ ਵਿੱਚ। ਹਾਂ ਵੀ ਆ ਜਾ ਰੂ, ਬੈਠਣਾ ਘੋੜੀ ਵਾ ਤੂੰ ਬੈਠਾ ਤਾਂ ਇੰਨੀ ਗੱਲ ਕਹੀ ਗਿਆ ਬੈਠਣਾ
ਮੈਂ ਨਾਲ ਵੇਖ।
ਤੇਗ ਵੀ ਨੂੰ ਬਿਠਾਇਆ ਦਾ। ਚੱਲ ਕੱਲ ਨੂੰ ਪੈ ਜੀ, ਠੀਕ ਆ। ਘੋੜੀ ਮੈਂ ਉੱਥੇ ਤੱਕ ਵੀ ਲੈ ਕੇ ਆਇਆ ਘੁਮਾ ਕੇ ਵੀ ਇੰਨਾ ਭੱਜਿਆ ਨਹੀਂ ਫੇਰ ਸਵਾਲ ਹੀ ਨਹੀਂ ਉੱਠਦਾ।
ਹਾਂ।
ਹੀਰਾ ਕਿਆ ਕਰਦਾ ਤਾ?
Disco dance.
ਡਿਸਕੋ ਡਾਂਸ ਹੈ। ਹਟ ਜਾ, ਆ ਗਿਆ ਤੇਗ ਵੀਰ। ਓਏ ਤੇਗ ਵੀਰ, ਆ ਜਾ। ਇੱਧਰੋਂ ਭੱਜ ਗਿਆ ਬਈ। ਇੱਦਾਂ ਹੀ ਰਿਆ ਦਾਣਾ ਖਾਂਦਾ ਵੀ ਇਹ ਤਾਂ। ਜਿਹਨੇ ਛੇੜਿਆ ਐ ਮਾਰੇ ਥੱਪੜ, ਇਹਨੇ ਦੇ ਪੈਣਾ ਆਪਾਂ ਨੂੰ। ਪਾਣੀ ਪਿਲਾਤਾ ਆਪਾਂ ਨੇ ਇਹਨੂੰ। ਤੇ ਬਾਕੀ ਦੇਖਦੇ ਆ, ਉਹ ਵੀ ਲੱਗਿਆ ਜੱਗਾ ਫਿਰ ਡੰਗਰਾਂ ਦਾ ਕਰਨਾ। ਹੁਣ ਕਣਕ ਬੀਜਾਈ, ਕਣਕ ਬਿਜਾਈ ਸ਼ੁਰੂ ਹੋ ਗਈ ਆਈ। ਆਪਾਂ ਨੇ ਵੀ ਕੱਲ ਬਸ ਨੂੰ ਬੀਜ ਦੇਣੀ। ਤੇ ਭੂਰੀ ਬਾਈ ਵੀ ਲੱਗਿਆ ਹੋਇਆ ਤਾਂ ਕੰਮ ਕਰਨ, ਤੂੰ ਵੀ ਦਿਖਾਉਂ ਕਦ ਕਰਤਾ। ਤੇ ਭਾਈ ਬੀਜਣੀ ਕੱਲ ਪਰਸੋਂ ਨੂੰ। ਸਤਿ ਸ਼੍ਰੀ ਅਕਾਲ ਜੀ। ਆਜਾ ਆਜਾ।